ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ Welcome ਹੈ ਜੀ।
ਰਹਿਣ ਦੇ, ਰਹਿਣ ਦੇ, ਥੋੜਾ ਕਰ ਲਾ।
ਤੇ ਪਿੰਡ ਉਸਮਾ ਪਹੁੰਚ ਚੁੱਕੇ ਜੀ ਆਪਾਂ ਬਾਈ ਰਾਜਵੀਰ ਤੇ ਸੋਨੀ ਉਹਨਾਂ ਕੋਲ ਜੀ। ਦੇਖੋ ਅੱਜ ਵੀ ਨੇ ਕੋਈ ਛੇ ਸੱਤ ਦੇ ਲਗਭਗ ਝੋਟੀਆਂ ਸੇਲ ਹੈਗੀਆਂ। ਬਾਕੀ ਆਪਾਂ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ, ਤੁਸੀਂ ਸੁਣਾਓ, ਸਿਹਤਾਂ ਕਾਇਮ ਹੈ?
ਵਾਹ ਵਧੀਆ ਜੀ, ਤੁਹਾਡੇ ਕੀ ਗੱਲ ਹੈ।
ਤੇ ਤੁਸੀਂ ਟਾਈਮ ਲਾ ਕੇ ਜੋ ਹੈ।
ਹਾਂ ਟਾਈਮ ਦੇ ਪੂਰੇ ਪਾਬੰਦ ਜੀ ਅਸੀਂ, ਕੋਈ ਉਹ ਜਿਹੇ ਕੰਮ ਨਾ ਲੇਟ ਹੋ ਜਾਈਏ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਅਸੀਂ ਥੋੜਾ ਲੇਟ ਹੋ ਗਏ ਜੀ, ਬਾਕੀ ਮੀਂਹ ਲੱਗਦਾ ਪਾਓਗੇ ਅੱਜ, ਠੰਡਾ ਕਰੋਗੇ ਅੱਜ।
ਅੱਜ ਅਸੀਂ ਲੇਟ ਹੋ ਗਏ ਨਾ।
ਟਾਈਮ ਦੇ ਫੌਜੀ ਸਾਰੇ ਕਹਿੰਦੇ ਹੁੰਦੇ ਸੀ, ਟਾਈਮ ਦੇ ਪੂਰੇ ਪਾਬੰਦ ਜੀ।
ਹਾਂ।
ਬਿਲਕੁਲ ਬਿਲਕੁਲ ਜੀ, ਟਾਈਮ ਨਾਲ ਪੰਧ ਚੱਲਣਾ ਹੀ ਪੈਂਦਾ ਸੰਦੀਪ ਜੀ।
ਹਾਂ ਕੰਮ ਹੀ ਹੁਣ ਹੋ ਜਾ ਕਿ ਨਹੀਂ ਜੀ।
ਬਿਲਕੁਲ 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 ਸੰਦੀਪ ਜੀ।
ਬਸ ਬਸ ਜੀ।
ਹੋਰ ਸੁਣਾਓ, ਘਰ
ਹਾਂ ਹੋਰ ਸੁਣਾਓ, ਵੇਖਿਆ ਮਾਲ ਜੀ?
ਹਾਂਜੀ ਹਾਂਜੀ, ਵੇਖ ਗਿਆ ਜੀ।
ਵੇਖ ਗਿਆ ਵੇਖ ਗਿਆ, ਘਰ ਪਰਿਵਾਰ ਠੀਕ ਹੈ ਜੀ?
ਹਾਂ ਸਭ ਠੀਕ।
ਚਲੋ ਮਹਾਰਾਜ ਦੀ ਕਿਰਪਾ ਚਾਹੀਦੀ
ਮਾਲ ਚੰਗਾ ਜੀ ਨਾ ਭਾਜੀ।
ਹੈ। ਮਾਲ ਵੀ ਚੰਗਾ ਸੀ, ਅੱਜ ਵੀ ਝੋਟੀਆਂ ਚੰਗੀਆਂ ਲਈਆਂ।
ਹਾਂਜੀ ਹਾਂਜੀ। ਮਾਲ ਤੇ ਸੰਦੀਪ ਮਿੰਟੋ ਮਿੰਟੀ ਵੇਖ ਗਿਆ ਉਦਣ।
ਹਾਂਜੀ
ਹਾਂਜੀ, ਅੱਜ ਵੀ ਚੰਗੇ ਡੰਗਰ ਹੀ ਲਿਆਏ ਆ।
ਠੀਕ ਆ।
ਆਪਣੀ ਕੋਸ਼ਿਸ਼ ਤੇ ਸੰਦੀਪ ਇਹ ਹੁੰਦੀ ਹੈ ਵੀ ਚੰਗਾ ਹੀ ਦਈਏ, ਠੀਕ ਹੈ ਜੀ।
ਹਾਂ ਬਸ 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 ਜੀ ਬਸ ਬਿਲਕੁਲ।
ਤੇ ਕਿਤੇ ਸੌ ਪਿੱਛੇ ਇੱਕ ਮਾੜੀ ਪੈ ਜਾਂਦੀ ਆ, ਜਿਹੜੀ ਪੈ ਜਾਂਦੀ ਸੰਦੀਪ ਉਹ ਝੱਲਣੀ ਪੈਂਦੀ ਆ।
ਚਲੋ ਉਹ ਤਾਂ ਹੋ ਹੀ ਜਾਂਦਾ ਬਿਲਕੁਲ ਭਾਜੀ। ਬਿਲਕੁਲ ਨਹੀਂ ਅੱਜ ਫਿਰ
ਚਲੋ ਆਪਣੀ ਤੇ ਵਾਪਸ ਨਹੀਂ ਹੁੰਦੀ। ਹਾਂਜੀ, ਬਾਕੀ ਅੱਜ ਆਪਣੇ ਤੋਂ ਚਾਰ ਮਹੀਆਂ ਵਾ ਤੇ ਚਾਰੇ ਮਹੀਆਂ ਸੂਈਆਂ ਵਾ ਤੇ ਦੋ ਗਾਈਆਂ, ਗਾਈ ਵੀ ਇੱਕ ਸੂਈ ਆ ਤੇ ਇੱਕ ਗੱਭਣ ਆ।
ਹਾਂਜੀ ਦੋ ਗਾਈਆਂ ਹੈ ਜੀ,
ਔਰ ਮੁੱਲ ਲੈਣੇ ਨੇ ਛੋੜੇ ਛੋੜੇ ਮੁੱਲ ਆ।
ਬਸ ਛੋਟੇ ਛੋਟੇ ਮੁੱਲ। ਆ ਜਾਓ ਉਹਦੀ।
ਆ ਮੈਂ ਸੰਦੀਪ ਦੂਜੇ ਕੋਈ ਲਾ ਲੇ, ਉਹ ਤਾਂ ਦੂਜੇ ਹੀ ਆਂਦੇ, ਪਰ ਆਪਾਂ ਇੱਕ ਸੂਆ ਵਧਾ ਕੇ ਦੱਸੀਏ ਤੀਜੇ ਕਹੀਏ, ਕਿਉਂ ਘਰ ਵਾਲੇ ਤੈਨੂੰ ਪਤਾ ਸੱਤਵੇਂ ਸੂਏ ਹੋਏ ਉਹਨੇ ਕਹਿਣਾ ਨਹੀਂ ਦੂਜੇ ਹੀ ਆ।
ਹਾਂਜੀ ਹਾਂਜੀ ਹੂੰ ਹੂੰ ਤੀਜੇ ਬਿਲਕੁਲ ਦੂਜੇ ਆ
ਤੇ ਵੀਰ ਮੁੜ ਕੇ ਕਮੈਂਟ ਵਾਲੇ ਕਹਿੰਦੇ ਉਹ ਵਾਰੀ ਵੀ ਦੂਜੇ ਨੂੰ ਟੱਪਣ ਨਹੀਂ ਦਿੰਦੇ, ਕੀ ਕਰੀਏ ਭਰਾ, ਇੱਕ ਸੂਆ ਤਾਂ ਚੜਾ ਕੇ ਦੱਸਣੀ ਪੈਂਦੀ, ਤੀਜੇ ਲਾਓ।
ਦੂਜੇ ਡਬਲ ਆ
ਮੈਂ ਕਿਹਾ ਦੁੱਧ ਹੋਊਗਾ ਗਿਆਰਾਂ ਕਿਲੋ, ਦਸ ਕਿਲੋ ਦੀ ਮੈਂ ਦੀ ਗਰੰਟੀ, ਫੁੱਲ ਗਰੰਟੀ।
ਕਿੰਨੇ? ਅੱਛਾ ਜੀ, ਫੁੱਲ ਗਰੰਟੀ ਫੁੱਲ ਜੀ।
ਤੇ ਬਾਕੀ ਆਪਣੀ ਸੰਦੀਪ ਦੋ ਟਾਈਮ ਵੀਰ ਮੇਰਾ ਚਵਾਈ ਕਰਕੇ ਲਏ, ਜਦੋਂ ਪੈਸੇ ਦੇਣੇ ਆ ਫੇਰ ਕਾਹਦੀ ਸੰਗ, ਜਦੋਂ ਪੈਸੇ ਦੇਣੇ ਆ ਮੰਨ ਲਾ ਅਗਲੇ ਨੇ ਆਪਾਂ ਨੂੰ ਪੈਸਾ ਕੋਈ ਪਾਟਾ ਨੋਟ ਦਿੱਤਾ ਤਾਂ ਪਕਣਾ ਨਹੀਂ ਵੀਰ ਚੇਂਜ ਕਰਦੇ, ਠੀਕ ਨੀ?
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ ਜੀ ਬਿਲਕੁਲ। ਫਿਰ ਸੰਗ ਵਾਹ ਜੀ ਵਾਹ ਬਿਲਕੁਲ।
ਤੇ ਅਗਲੇ ਦਾ ਫਰਜ਼ ਬਣਦਾ ਵੀ ਐ ਆਪਣਾ ਵਧੀਆ ਤਰੀਕੇ ਨਾਲ ਆਪਣੀ ਚਵਾਈ ਕਰਕੇ ਰੱਖੇ।
ਲਓ
ਵੈਸੇ ਸੰਦੀਪ ਹੁਣ
ਲੈ ਵਾਲੋ ਵੇਖੋ ਇੱਕ ਕਾਕਾ ਬੱਚਾ ਮਰ ਗਈ ਆ ਗਿਆ ਜੀ,
ਆ ਕੱਟ ਵਾਲਾ ਲੇਵਾ। ਕੱਟਾ ਜੀ, ਇਹਦੇ ਮਗਰ ਕੱਟੀ ਆ ਜੀ।
ਕਟਾ ਆ ਮਗਰ
ਕੱਟੀ ਆ, ਕੱਟੀ ਇਹਦੇ ਮਗਰ।
ਕੱਟੀ ਆ ਗਈ ਆ।
ਬੱਚਾ ਮੈਂ ਪੰਜਾਂ ਛੇ ਦਿਨਾਂ ਦਾ ਹੋਣਾ ਸ਼ਾਇਦ ਹਲੇ,
ਬਹੁਤ ਸੋਹਣਾ ਜੀ।
ਹਾਂ ਹਾਂ,
ਛੇ ਸੱਤਾਂ ਦਾ ਬੱਚਾ ਸਾਰਾ ਬਸ ਹੋਰ ਠੀਕ ਆ।
ਐ ਚਵਾਈ ਵਧੀਆ
ਵਧੀਆ ਜਵਾਈ ਇੱਕ ਨੰਬਰ ਜੀ।
ਬਸ ਓਕੇ ਹਾਂਜੀ
ਮੋਗੇ
ਆ ਇਹਦੇ ਮਗਰ ਕੱਟੀ ਆ।
ਆ ਕੱਟੀ ਕੱਟੀ
ਲਿਆਓ ਕਰਾਂ।
ਸੰਦੀਪ ਮੁੱਲ ਦੇ ਅੱਗੇ ਇਹੋ ਜਿਹੀਆਂ ਮਈਆਂ ਦਾ ਆਪਾਂ ਨੱਬੇ ਵੀ ਕਰੀ ਜਾਂਦੇ ਸੀ, ਪਰ ਨਹੀਂ ਨੱਬੇ ਨੱਬੇ ਵਾਲੇ ਹੁਣ ਬਾਜ਼ਾਰ ਥੋੜੇ ਡਾਊਨ ਆ ਗਏ ਆ, ਤੇ ਨਾ ਹੀ ਪਚਾਸੀ ਕਰੀਏ, ਇਹ ਅੱਸੀ ਹਜ਼ਾਰ ਦੀ ਮੈਂ ਦਵਾਂਗੇ ਆ, ਵਿੱਚ ਦੋ ਹਜ਼ਾਰ ਚੋਂ
ਹੂੰ ਅੱਸੀ ਹਜ਼ਾਰ ਦੀ,
ਤਿੰਨ ਹਜ਼ਾਰ ਹੋਰ ਛੋਟ ਕਰ ਦਾਂਗੇ।
ਸੱਤਰ ਹਜ਼ਾਰ ਦੀ।
ਸਤੱਤਰ ਦੇ ਪੂਰੇ
ਚਲੋ ਪੂਰੇ ਪੰਜਾਹ
ਪਝੱਤਰ ਦੀ ਹਾਂ ਨਾ ਹੀ ਦੇਣੀ, ਜੇ ਚੋਂ ਦੋ ਸੌ ਛੋਟ ਹੀ ਹੋਣੀ ਆ।
ਬਸ।
ਲਓ ਪਝੱਤਰ ਹਜ਼ਾਰ ਨਾ ਦੋ ਸੌ ਛੋੜ ਹੀ ਹੋਣੀ ਆ। ਚਲੋ ਹਾਂਜੀ
ਆ ਵੀ ਮੈਂ ਸੂਈ ਇਹਦੇ ਮਗਰ ਕਟਾਈ, ਛੇਆਂ ਸੱਤਾਂ ਦਿਨਾਂ ਸੂਆ ਹੀ ਉਹ ਹੀ ਮੈਂ, ਠੀਕ ਆ।
ਅੱਛਾ ਜੀ ਠੀਕ ਆ।
ਤੇ ਦੁੱਧ ਇਹਦੇ ਕੋਲ ਦਸ ਹੀ ਹੋਊਗਾ, ਪਰ ਨੌ ਦੀ ਗਰੰਟੀ।
ਅੱਛਾ ਨੌ ਦੀ ਬਿਲਕੁਲ ਬਿਲਕੁਲ ਹਾਂਜੀ
ਕਿਲੋ ਕਿਲੋ ਘੱਟ ਦੱਸਣਾ ਸੰਦੀਪ, ਪਤਾ ਕਾਰਨ? ਕਾਰਨ ਇਹ ਆ ਕਿਲੋ ਕਿਲੋ ਘੱਟ ਦੱਸਣ ਦਾ ਵੀ ਅਗਲੇ ਘਰੇ ਜਾ ਕੇ ਦੁੱਧ ਨਿਕਲੇ ਨਾ ਬਰਾਬਰ ਜੇ ਦਾ, ਤੇ ਫਿਰ ਮਨ ਖੁਸ਼ ਹੋ ਜਾਂਦਾ, ਨਹੀਂ ਤੇ ਪਹਿਲੇ ਦਿਨ ਹੀ ਅਗਲੇ ਦਾ ਦਿਲ ਟੁੱਟ ਜਾਂਦਾ।
ਬਸ ਬਸ ਫਿਰ ਮਾਣ ਹੋ ਜਾਂਦਾ। ਨਹੀਂ ਉਹ ਤਾਂ ਫਾਇਦਾ ਕੋਈ ਬਾਈ ਜੀ।
ਤੇ ਜਦੋਂ ਇੱਕ ਵਾਰੀ ਮੰਨ ਲਓ ਅਗਲੇ ਦਾ ਦਿਲ ਟੁੱਟ ਗਿਆ, ਜੇ ਗਾਹਕ ਹੀ ਆਪਾਂ ਮਾਰਦਾ ਫਿਰ ਗਾਹ ਹੀ ਵੇਖਣਾ, ਆਪਾਂ ਨੂੰ ਗਾਹਕ ਵੱਲ ਵੇਖਣਾ ਪੈਂਦਾ।
ਲਓ ਜੀ ਫੇਰ ਤਾਂ ਭਾਜੀ ਤੁਹਾਨੂੰ ਪਤਾ ਹੀ ਆ ਗਾਹ ਦੇ ਵਿੱਚ ਪੈਂਦਾ। ਲਓ ਚੰਗਾ ਲੇਵਾ ਮੈਂ ਇਹਦਾ ਵੀ
ਮੈਂ ਨਾ ਸੰਦੀਪ ਜੀ ਵੇਲਾ ਪਾਂਡੀ ਬਣੀ ਫਿਰਦੀ ਆ ਵੀ, ਪਾਂਡੀ ਬਣੀ ਫਿਰਦੀ।
ਬਾਬਾ ਆਂਡੀ ਆਂਡੀ ਹੈ ਜੀ।
ਬਾਕੀ ਹੈ ਝੋਟੀ
ਥੱਲੇ ਸੰਦੀਪ ਸਾਹਿਬ ਪੂਰੀਆਂ ਟਾਈਮ ਤੇ ਆਈਆਂ ਵਾ।
ਹਾਂਜੀ ਹਾਂ
ਪੂਰੇ ਟਾਈਮ ਤੇ, ਪੂਰੇ ਟਾਈਮ ਟੂ ਟਾਈਮ ਹੀ ਆ। ਤੇ ਬਾਕੀ ਵੇ ਸੰਦੀਪ ਝੋਟੀ ਵੀ ਨਵੀਂ ਆ, ਬਾਕੀ ਨੀਲੀ ਜੀ ਆਉਂਦੀ ਲਗਭਗ, ਵੀ ਮਾੜਾ ਮੋਟਾ ਲਾ ਲਓ ਵੀ ਲਗਭਗ ਚਾਰੇ ਖੁਰ ਵੀ ਆ, ਬੂਥਾ ਵੀ ਆ, ਸਾਰਾ ਕੁਝ, ਬਾਕੀ ਆਪਣੀ ਸਮਝ ਵੇਖ ਲਈ ਯਾਰ ਕੋਈ।
ਹਾਂਜੀ ਹਾਂਜੀ ਬਿਲਕੁਲ। ਚਾਰ ਬਸ।
ਹਾਂਜੀ, ਮੁੱਲ ਤੇ ਇਹਦਾ ਵੀ ਸੰਦੀਪ ਸਿੰਘ ਭਾਵੇਂ ਪਝੱਤਰ ਹੀ ਕਰ ਲਾ, ਹਜ਼ਾਰ ਛੋੜ ਕਰ ਦਾਂਗੇ, ਚੁਹੱਤਰ ਦੀ ਦੇ ਦਈਏ।
ਹਾਂਜੀ
ਪੂਰੇ ਸੱਤਰ ਦੀ ਦੇ ਦਾਂਗੇ, ਛੋੜ ਕਰਾਂਗੇ।
ਚਲੋ ਸੱਤਰ ਵਜੇ ਛੋੜ ਹੀ ਹੋਣੀ ਆ, ਉਹ ਇਹਨਾਂ ਦੀ ਮਰਜ਼ੀ ਹੈ ਨੀ ਬਾਈ ਜੀ,
ਬਸ
ਬਸ
ਇਹ
ਬਸ ਬਸ
ਬਸ।
ਭਲਾ ਜ਼ਮਾਨਤ ਨਹੀਂ ਹੋਣੀ ਛੋੜ ਕੇ ਨਹੀਂ।
ਬਸ।
ਹਾਂ,
ਚਲੋ
ਸੰਦੀਪ ਆ ਹੀ ਚਾਰ ਦੰਦ ਝੋਟੀ, ਠੀਕ ਹੈ, ਇਹਦਾ ਮੂੰਹ ਵੀ ਕਹੇ ਤੇ ਫੜ ਕੇ ਵਿਖਾਉਂਦੇ ਆ, ਠੀਕ ਆ।
ਅੱਛਾ ਵੱਡੀ ਝੋਟੀ ਹੈ ਨਾ ਜੀ।
ਤੇ ਦੁੱਧ ਮਤਲਬ ਪੰਜਵਾਂ ਛੇਵਾਂ ਦਿਨ ਆ ਸੂਈ ਨੂੰ, ਹਨਾ।
ਹਾਂਜੀ
ਬੌਲੇ ਜੋ ਬਾਹਰ ਆ ਗਈ ਛੇਵਾਂ ਦਿਨ ਆ, ਬੌਲਾ ਨਹੀਂ ਕਹਿਣਾ ਵੀ ਛੇਆਂ ਦਿਨਾਂ ਦਾ ਬੌਲਾ ਵਾ, ਇਹਨਾਂ ਦੇ ਆਪਾਂ ਨੂੰ ਪਤਾ ਸੰਦੀਪ ਦੋ ਕੁ ਦਿਨ ਹੀ ਬਣਦਾ ਵਾ।
ਅੱਛਾ ਠੀਕ ਆ, ਬਿਲਕੁਲ ਬਿਲਕੁਲ ਠੀਕ ਆ।
ਐਂ ਕਰੀ ਚਾਰ ਕੇ ਛੇ,
ਚਾਰ
ਚਾਰ ਚਾਰ
ਚਾਰ, ਹਾਂ ਹਲੇ ਛੇ ਦੀਆਂ ਕੰਨੀਆਂ ਲਾਉਣੀਆਂ ਨੇ।
ਠੀਕ, ਲਓ ਜੀ।
ਤੇ ਸੰਦੀਪ ਝੋਟੀ ਵੇਖ ਲਾ ਕਿੱਡੀ ਵੱਡੀ ਤੇ ਬਾਕੀ ਵੇਖ ਲਾ ਥਣ ਥੁਣ ਐ ਝੋਟੀ ਨੇ ਕਿ ਝੋਟੀ ਥੱਲੇ ਦੁੱਧ ਵੀ ਮੇਰੇ ਹਿਸਾਬ ਨਾਲ ਦਸ ਕਿਲੋ ਹੋਊਗਾ, ਪਰ ਨੌ ਕਿਲੋ ਠੰਡਾ ਹੀ ਹੋਊਗਾ।
ਹਾਂਜੀ ਨੋ ਪ੍ਰੋਬਲਮ, ਠੀਕ ਹੈ
ਮਤਲਬ ਝੋਟੀ ਦੇ ਦੂਗੀ ਦੁੱਧ ਤੇਰਾਂ ਦੇ ਦੇ, ਬਾਰਾਂ ਦੇ ਦੇ, ਚੌਦਾਂ ਦੇ ਦੇ, ਮਤਲਬ ਇਹ ਬਾਰਾਂ ਤੇਰਾਂ ਚੌਦਾਂ ਦੇ ਵਿੱਚ ਦੇ ਸਕਦੀ ਹੈ।
ਚਲੋ ਬਿਲ
ਜੇ ਗਰਮੀ ਰਹਿੰਦੀ ਆ ਫਿਰ ਬਾਰਾਂ ਦੇ ਰਹੂਗੀ, ਜੇ ਮਾੜਾ ਜਿਹਾ ਠੰਡਾ ਮੌਸਮ ਹੁਣ ਜਿੱਦਾਂ ਆ ਜਾਂਦਾ ਵਾ ਤੇ ਫਿਰ ਯਾਰ ਕਿਲੋ ਖੰਡ ਵੱਧ ਸਕਦੀ ਹੈ।
ਹਾਂਜੀ ਹਾਂਜੀ ਬਿਲਕੁਲ। ਚਲੋ
ਤੇ ਬਾਕੀ ਝੋਟੀ ਚੰਗੀ ਆ ਸੰਦੀਪ, ਅੱਗੇ ਇਹੋ ਜਿਹੇ ਨੇ ਤੇ ਆਪਾਂ ਸਵਾ ਵੀ ਮੁੱਲ ਕਰਦੇ ਰਹੇ ਆ, ਪਰ ਅੱਜ ਆਪਾਂ ਸਵਾ ਨਾ ਕਰੀਏ, ਅੱਜ ਆਪਾਂ ਇੱਕ ਦਸ ਮੁੱਲ ਕਰਨਾ ਤੇ ਇੱਕ ਪੰਜ ਦੀ ਝੋਟੀ ਦੇ ਦੇਣੀ।
ਹਾਂਜੀ
ਪੂਰੇ ਦੀ ਦੇ ਦਾਂਗੇ ਜੀ, ਪੂਰੇ ਲੱਖ ਦੀ ਹੋਊਗੀ।
ਪੂਰੇ ਲੱਖ ਦੀ
ਹਾਂ ਨਹੀਂ ਹੋਣੀ ਅੱਜ।
ਬਸ। ਹਾਂ ਨਾ ਜੀ, ਇਹ
ਬਸ ਆ
ਹਾਂ ਵੇਖ ਲੈ ਸੰਦੀਪ, ਮੌਸਮ ਵਧੀਆ ਤੇ
ਮੌਸਮ ਬੜਾ ਵਧੀਆ ਤੇ ਹਾਂ ਨਹੀਂ
ਆ
ਰੇਟ ਵੀ ਆਪਾਂ ਛੋਟੇ।
ਰੇਟ ਵੀ ਵਧੀਆ।
ਮੁੱਲ ਵੀ ਆਪਾਂ ਛੋਟੇ ਕਰਨੇ ਆ।
ਸੰਦੀਪ ਆ ਮੈਂ ਇਹਦਾ ਬੱਚਾ ਗਿਆ ਮਾਰ, ਦੁੱਧ ਹੋਊਗਾ ਠੰਡਾ ਦਸ ਕਿਲੋ, ਆਪਣੇ ਕੋਲ ਚੋ ਕੇ ਕੋਈ ਖੜੇ, ਠੀਕ ਆ।
ਬਸ ਬਸ। ਅੱਛਾ ਹਾਂਜੀ ਅੱਛਾ ਜੀ ਠੀਕ ਆ।
ਉੱਥੇ ਚੋਈ ਪਹਾੜੇ ਤੇ,
ਹਾਂ
ਹਾਂਜੀ ਹਾਂਜੀ
ਇੱਥੇ ਹੋ ਸਕਦਾ ਟੀਕਾ ਵੀ ਲਵੇ। ਕੋਈ ਲੱਤ ਛੱਡ ਨਹੀਂ ਕੀਤੀ ਅਸੀਂ ਤੇ ਰਾਤੀ ਟੀਕਾ ਦਾ ਲੱਤ ਛੱਡਨੀ ਆ, ਬਾਲਟੀ ਥੱਲੇ ਰੱਖ ਕੇ ਚਵਾ ਕੇ ਦਵਾਂਗੇ।
ਬਸ ਬੱਚੇ ਨੂੰ ਸੰਦੀਪ
ਬੱਚੇ ਨੂੰ ਕਿੰਨਾ ਟਾਈਮ ਹੋ ਗਿਆ?
ਬੱਚੇ ਦਾ ਨਹੀਂ ਹੋਣਾ, ਉਹਨਾਂ ਦੇ ਕਹੇ ਇੱਕ ਮਹੀਨਾ, ਪਰ ਆਪਾਂ ਗਰੰਟੀ ਕੋਈ ਨਹੀਂ ਦੇਣੀ।
ਆਪਾਂ ਨਹੀਂ ਗਰੰਟੀ ਸੰਦੀਪ ਕੋਈ ਦੇਣੀ,
ਕੋਈ ਪਤਾ ਨਹੀਂ।
ਬਸ ਨਹੀਂ ਕੱਲ ਨੂੰ ਅਗਲਾ ਕਵੇ ਮੁੜ ਕੇ ਵੀ ਨਹੀਂ
ਆਪਣੇ ਘਰ ਦੀ ਹੋਊ ਤੇ ਗਰੰਟੀ ਦੇਵਾਂਗੇ।
ਹਾਂਜੀ ਨਾ ਨਾ ਨਾ
ਜਿਹੜਾ ਇਹਦਾ ਮਹੀਨੇ ਤੋਂ ਵੱਧ ਆ।
ਇਹਦਾ ਮਹੀਨੇ ਬਾਅਦ ਆਪਾਂ ਗਰੰਟੀ ਨਹੀਂ, ਆਪਣੇ ਕੋਲ ਤਿੰਨਾਂ ਦੀ ਗਿਣ ਲੇ, ਕੋਈ ਦੋ ਦੀ ਗਿਣ
ਕੋਈ ਬਿਲਕੁਲ ਨਾ ਨਾ
ਦੋ ਦੀ ਗਿੱਲੇ
ਲੇ, ਕੋਈ ਮਹੀਨੇ ਦੀ ਗਿਣ ਲੇ
ਬਸ ਜੀ ਬਸ। ਲਓ
ਦੁੱਧ ਦੀ ਗਰੰਟੀ ਦਵਾਂਗੇ ਵੀ
ਤੇ ਕੋਈ ਦਸਾਂ ਦੀ ਗਿਣ ਲੇ, ਦੁੱਧ ਦੀ ਗਰੰਟੀ,
ਦਸ ਦਸ ਕਿਲੋ ਤਾਂ ਹੈਗਾ।
ਦਸ ਕਿਲੋ ਤੋਂ ਬਾਹਰ ਹੋਊਗਾ, ਪਰ ਦਸ ਕਿਲੋ ਐ ਬਣਾ ਕੇ ਦਵਾਂਗੇ ਆਪਾਂ।
ਦੁੱਧ ਦੀ ਗਰੰਟੀ ਦੇਵਾਂਗੇ, ਲੱਤ ਛੱਡ ਨਹੀਂ ਕਰਦੀ ਉਹਦੀ ਗਰੰਟੀ ਦੇਵਾਂਗੇ।
ਲਓ ਜੀ ਟੀਕਾ ਲੈ ਸਕਦੀ ਮੱਝ, ਇਹ ਵੇਖੇ ਟੀਕਾ ਲਊਗੀ, ਬਸ ਗੱਲ ਮੁੱਕ ਗਈ ਨੀ ਬਾਈ ਜੀ।
ਬਸ ਜੀ ਬਸ ਬਸ ਬਸ, ਕੋਈ ਇਹ ਸੋਚ ਕੇ ਲਵੇ ਵੀਰ ਮੇਰਾ।
ਹਾਂ ਬਸ।
ਤੇ ਬਾਕੀ ਲੱਤ ਛੱਡਨੀ ਕੋਈ ਕਰਦੀ ਸੰਦੀਪ, ਇਹ ਹੈਗਾ ਮੈਂ ਤੇ ਹੈ ਝੋਟੀ।
ਹਾਂਜੀ ਹਾਂ
ਤੇ ਜੇ ਕਿਤੇ ਸੰਦੀਪ ਇਹੋ ਜਿਹੀ ਝੋਟੀ ਗਿਣਨ ਜਾਈਏ ਤੇ ਤੈਨੂੰ ਪਤਾ ਹੁਣ ਵੀ ਨੱਬੇ ਪਚਾਨਵੇਂ ਲੱਖ ਤੋਂ ਘੱਟ ਨਹੀਂ ਮਿਲਦੀ, ਨਹੀਂ ਮਿਲਦੀ ਲੱਖ ਰੁਪਏ ਤੋਂ ਘੱਟ, ਲੱਖ ਤੋਂ ਘੱਟ ਸੰਦੀਪ ਕੋਈ ਦਿੰਦਾ ਵੀ ਨਹੀਂ।
ਨਹੀਂ ਨਹੀਂ ਮਿਲਦੀ ਬਾਈ।
ਤੇ ਕੱਟੀ ਚੰਗੀ ਉਹਦਾ ਵੇਲਾ ਛਿਲਕਾ ਵਰਗਾ ਹੀ ਸਰੀਰ ਇਹਦਾ।
ਲਓ ਹਾਂ ਹਾਂਜੀ ਫਿਰ।
ਸੰਦੀਪ, ਜੇ ਤੇ ਹੁੰਦਾ ਬੱਚਾ ਮੇਲਾ ਮਹੀਨੇ ਦਾ ਵੀ ਆਉਣ ਦੇ, ਫੇਰ ਤੇ ਆਪਾਂ ਮੁੱਲ ਵੀ ਨੱਬੇ ਪਚਾਸੀ ਕਰਨਾ, ਪਰ ਅੱਜ ਨੱਬੇ ਪਚਾਸੀ ਨਾ ਕਰੀਏ, ਮੁੱਲ ਕਰੀਏ ਇਹਦਾ ਛਪੰਜਾ ਹਜ਼ਾਰ, ਦੋ ਹਜ਼ਾਰ ਛੋੜ ਦੇ ਕੇ ਇਕਵੰਜਾ ਹਜ਼ਾਰ ਦੀ ਮੈਂ ਦੇ
ਹਾਂ ਹਾਂਜੀ ਠੀਕ ਆ। ਚੁਰੰਜਾ ਬਵੰਜਾ ਹਜ਼ਾਰ
ਬਵੰਜਾ ਹਜ਼ਾਰ ਦੀ ਦੇ ਦਾਂਗੇ। ਹੋਰ ਹਜ਼ਾਰ ਛੋੜ, ਇਕਵੰਜਾ ਦੀ ਸਗਣ ਵਾਲਾ ਹੀ ਕੰਮ
ਪੂਰੇ
ਇਕਵੰਜਾ ਪੂਰੇ ਸ਼ਗਨ ਵਾਲਾ ਕੰਮ, ਇਕਵੰਜਾ ਦੀ ਜਾਣੀ ਜੇ।
ਚੱਲ ਜਾਊਗਾ।
ਪੂਰੇ ਪੰਜਾਹ ਦੀ ਜਾਣ ਦੋ ਫਿਰ,
ਜਾ ਜਾਣ ਦੇ ਸੰਦੀਪ,
ਚੱਲ ਜਾਣ ਦੇ ਫਿਰ।
ਜਾਣ ਦੋ ਪੰਜਾਹ ਦੀ।
ਜਾਣ ਦੇ ਪੰਜਾਹ ਦੀ ਇਕਵੰਜਾ ਦੀ ਦੋ ਸੌ
ਬਸ ਠੀਕ ਹੈ, ਛੋੜ ਹੀ ਹੋਣੀ ਬਸ ਦੋ ਸੌ ਰੁਪਈਆ।
ਆ
ਛੋੜ ਹੀ ਹੋਣੀ ਸੰਦੀਪ।
ਚਲੋ ਬਸ ਠੀਕ ਹੈ।
ਆ ਵਸ਼ੀ ਦੂਜੇ ਸੂਏ ਸੰਦੀਪ, ਝੁੰਗੀ ਝੁੰਗੀ ਆ ਗੱਬਣ, ਨਾ ਗਰਮੀ ਤੇ ਨਾ ਠੰਡ, ਮੈਂ ਨਾ ਕੋਈ ਚੱਕਰ ਨਹੀਂ।
ਗੱਬਣ, ਹਾਂ ਕੋਈ ਚੱਕਰ ਨਹੀਂ। ਲਾ
ਪਹਿਲੇ ਸੂਏ ਵਸ਼ੀ ਨੇ ਇਥੋਂ ਪਿੰਡੋਂ ਲਈ ਆ, ਵਸ਼ੀ ਨੇ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਭਰਿਆ ਹੀ।
ਅੱਛਾ।
ਠੀਕ ਆ। ਤੇ ਸੰਦੀਪ ਐਰ ਕੀ ਵੀ ਚੱਲ ਗਰਮੀ ਆ, ਚੌਦਾਂ ਪੰਦਰਾਂ ਦੁੱਧ ਨਹੀਂ ਮਰਦੀ, ਦਿਨ ਲੈ ਪੰਜ ਛੇ ਲੈ ਲੂਗੀ।
ਹਾਂਜੀ ਹਾਂਜੀ।
ਤੇ ਪਰ ਵੇਲਾ ਲੇਵਾ ਇਹਦਾ ਵੀ ਐ ਕੱਟ ਵਾਲਾ ਹੀ ਠੰਡੀ ਕੀ ਕੋਈ ਗੱਲ ਨਹੀਂ। ਤੇ ਮੁੱਲ ਇਹਦਾ ਵੀ ਆਪਾਂ ਥੋੜਾ ਜਿਹਾ ਕਰਨਾ
ਥੋੜਾ ਜਿਹਾ ਮੁੱਲ ਵੇਖੋ ਜੀ ਕਰਾ ਜੀ, ਸਾਰੇ ਛੋਟੇ ਜਿਹੇ ਨੇ ਬਿਲਕੁਲ, ਜਿਹੜੇ ਸਾਡਾ ਟਾਈਮ ਆ।
ਅੱਜ। ਮੈਂ ਨਾ ਵੀ ਨਿੱਕੇ ਨਿੱਕੇ ਮੁੱਲ ਕਰਦੇ ਸੰਦੀਪ, ਆਪਾਂ ਵੇਚਣਾ ਆ ਮਾਲ, ਇਹ ਦੇ ਕੇ ਨਵੀਆਂ ਲਿਆਉਣੀਆਂ, ਗੱਲ ਖਤਮ।
ਹਾਂ ਬਸ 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 ਜੀ ਬਸ, ਬਿਲਕੁਲ। ਹਾਂਜੀ
ਸੰਦੀਪ, ਮੁੱਲ ਭਾਵੇਂ ਇਹਦਾ ਪੰਤਾਲੀ ਕਰ ਲਾ, ਚਾਲੀ ਕਰ ਲਾ, ਵੱਛੀ ਚਾਲੀ ਮੁੱਲ ਕਰਕੇ ਵਿਕਦੀ ਆ, ਪਰ ਆਪਾਂ ਅਠੱਤੀ ਹਜ਼ਾਰ ਮੁੱਲ ਕਰਨਾ, ਹਜ਼ਾਰ ਛੋੜ ਸੈਂਤੀ ਹਜ਼ਾਰ ਦੀ ਦੇਣੀ।
ਹਾਂਜੀ ਹਾਂ ਹਾਂ ਠੀਕ। ਸੈਂਤੀ ਹਜ਼ਾਰ, ਛੱਤੀ ਹਜ਼ਾਰ ਦੀ
ਛੱਤੀ ਦੀ ਦੇ ਦਾਂਗੇ ਸੰਦੀਪ ਆ।
ਠੀਕ ਆ।
ਜਾਣ ਦੋ। ਠੀਕ ਆ,
ਵੇਖ ਲਾ ਹੁਣ ਪੂਰੇ ਪੈਂਤੀ ਹਜ਼ਾਰ ਦੀ ਦੇਣੀ ਤੇ ਦੋ ਸੌ ਹੀ ਛੋੜ ਕਰਨੀ ਹੂੰ।
ਲੰਬਾ ਠੀਕ ਆ, ਨਜ਼ਾਰਾ
ਹੁਣ ਕਸਰਾਂ ਨਾ
ਅੱਛੀ
ਲਿਆ ਦੇ।
ਕੋਈ, ਵੱਛੀ ਚਾਲੀ ਹਜ਼ਾਰ ਦੀ ਵਿਕਦੀ ਆ।
ਰਵਾ ਨੂੰ ਵਿਕਦੀ ਆ ਸੰਦੀਪ ਆ।
ਨਹੀਂ ਠੀਕ ਆ ਭਾਜੀ।
ਆ ਗਿਆ ਜੋ ਗਿਫਟ
ਲੁੱਟ ਲਓ ਮੇਲਾ।
ਬੱਚਾ
ਆ।
ਆ ਆ ਗਿਆ ਤੇ ਗਿਫਟ, ਦੁੱਧ ਹੋਊਗਾ ਅੱਠ ਕਿਲੋ।
ਹਾਂ
ਆਓ ਹੀ ਬੱਚਾ,
ਵਾਹ, ਬਸ
ਆਹ ਬੱਚਾ ਜੋ
ਉਹ ਬੱਚਾ ਹੀ, ਪਰ ਸੱਤ ਦੀ ਗਾਰੰਟੀ ਦੇ ਕੇ ਘੱਲਣੀ ਆ, ਜਿਹੜਾ ਲੋਹੇ ਵਰਗਾ ਵਾ।
ਠੀਕ ਆ, ਠੀਕ ਆ। ਲੋਹੇ ਵਰਗਾ।
ਬਸ ਦੋ ਟਾਈਮ ਜਿਹੜੇ ਵੀ ਵੀਰ ਨੇ ਲੈਣੀ ਨਾ, ਕਾਹਲੀ ਨਾ ਕਰਿਆ ਕਰੋ, ਵੀਡੀਓ ਕਾਲ ਤੇ ਚਵਾ ਕੇ ਵੀਰ ਮੇਰਾ ਲੀਟਰ ਮਰਾ ਕੇ ਲਓ।
ਹਾਂਜੀ ਬਸ ਬਸ ਬਿਲਕੁਲ।
ਜਿਹੜਾ ਦੂਰੋਂ ਆ, ਜਿਹੜਾ ਲਾਗਿਓਂ ਉਹ ਆ ਕੇ ਵੀਰ ਮੇਰਾ ਆ ਕੇ ਤੇ ਆਪਣੀ ਚਵਾਈ ਕਰੇ।
ਇੱਥੇ ਵੇਖ ਕੇ ਆ ਗਿਆ ਨਾ ਭਾਜੀ, ਬਿਲਕੁਲ ਸਹੀ ਗੱਲ।
ਕਿਉਂ ਸੰਦੀਪ ਜੀ? ਮੁੜ ਕੇ ਪਤਾ ਕੀ, ਘਰੇ ਪਹਿਲੀ ਗੱਲ ਤੇ ਸਭ ਤੋਂ ਪਹਿਲੀ ਗੱਲ ਤੇ ਘਰੇ ਸਲਾਹ ਕਰਨੀ ਜ਼ਰੂਰੀ ਆ, ਘਰੇ ਸਲਾਹ ਕਰਨੀ ਜ਼ਰੂਰੀ ਆ।
ਹੂੰ
ਜੇ ਆਪਣੇ ਘਰ ਦੇ ਮੰਨ ਲਓ ਖੁਸ਼ ਨਹੀਂ ਆ ਤੇ ਆਪਣੇ ਡੰਗਰ ਲੈ ਸਲਾਹ।
ਸਹੀ ਗੱਲ ਹੈ ਜੀ।
ਸੰਦੀਪ, ਸਾਰੀਆਂ ਗਰਮੀਆਂ ਤੇ ਸਾਰਾ ਸਿਆਲ ਦੁੱਧ ਚੋਣਾ,
ਹਾਂ
ਇਹ ਸਾਂਭਿਆ ਸੰਦੀਪਾ ਦਸ ਕਿਲੋ ਕਰਦੀ ਇਹ ਸ਼ਾਮੀ ਲਈ ਆਪਾਂ।
ਜਿੰਨੇ ਕੁ ਪੈਸੇ ਲੈ ਸ਼ਾਮੀ ਲਈ ਆ ਬੰਦਿਆਂ ਨੇ।
ਹਾਂ
ਸੰਦੀਪ ਮੰਨਣਾ ਨਹੀਂ ਮੇਰੀ ਚੰਗੀ ਜੇ ਬੱਦੀ ਤੁਸੀਂ ਹਿਸਾਬ ਲਾਓ ਤਾਂ ਇਹਦਾ ਗੋਹਾ ਇੰਨਾ ਹੀ ਕਿ ਤਾਈਓ ਕੰਮ ਲੇਟ ਹੋ ਗਿਆ, ਇਹਨੂੰ ਨਹਾਉਣ ਦਾ ਟਾਈਮ ਲੱਗਾ ਹੀ।
ਅੱਛਾ। ਹਾਂ ਹਾਂਜੀ ਫਿਰ।
ਸੰਦੀਪ, ਮੁੱਲ ਭਾਵੇਂ ਵੀਹ ਕਰਾ ਲਾ, ਸਤਾਰਾਂ ਹਜ਼ਾਰ ਦੀ ਦੇ ਦੂਗੀ।
ਹੂੰ
ਪੰਦਰਾਂ ਹਜ਼ਾਰ ਦੇ ਵਿੱਚੋਂ ਛੋੜ ਹੀ ਕਰਨੀ ਦੋ ਸੌ ਰੁਪਈਆ। ਵੀਰ ਮੇਰਾ ਕੋਈ ਚੌਦਾਂ ਨਾ ਲਾਵੇ, ਤੇਰਾਂ ਨਾ ਲਾਵੇ, ਜਿਹੜੇ ਪੰਦਰਾਂ ਦੇ ਵਿੱਚੋਂ ਦੋ ਸੌ ਛੋੜ ਹੀ ਕਰਨੀ ਜੋ।
ਪੰਦਰਾਂ ਹਜ਼ਾਰ ਚਲੋ ਚਲੋ ਬਸ ਠੀਕ ਹੈ ਬਿਲਕੁਲ।
ਠੀਕ ਆ। ਤੇ
ਦੇਖੋ ਜੀ ਆਹ ਭਾਜੀ ਸੇਲ ਆ, ਬਾਕੀ ਮੇਰੇ ਭਰਾ ਇੱਥੇ ਆ ਗਿਆ ਨਾ ਪੂਰਾ ਚੈੱਕ ਪਾਸ ਕਰਕੇ ਲੈ ਗਿਆ, ਹਨਾ ਭਾਜੀ?
ਬਾਕੀ ਬਸ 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 ਚੈੱਕ ਪਾਸ ਕਰਕੇ ਆਪਣੀਆਂ, ਬਿਲਕੁਲ ਬਿਲਕੁਲ।
ਬਸ ਬਸ।
ਬਾਕੀ ਸੰਦੀਪ ਜੀ, ਪਿੰਡ ਆਪਣਾ ਉਸਮਾ ਜੀ, ਜ਼ਿਲ੍ਹਾ ਤਰਨਤਾਰਨ ਆ, ਤਰੀਕ ਅੱਜ ਹੈਗੀ ਉਨੱਤੀ ਜੁਲਾਈ ਦੋ ਹਜ਼ਾਰ ਚੌਵੀ।
ਬਿਲਕੁਲ। ਹਾਂਜੀ ਬਿਲਕੁਲ ਠੀਕ। ਜੋ ਵੀ
ਵੀਰ ਮੇਰੇ ਨੇ ਵੀਰ ਨੇ ਚਲੋ ਕਿਸੇ ਨੇ ਕਮੈਂਟ ਕੀਤਾ ਵੀ ਜ਼ਿਲ੍ਹਾ ਤੇ ਪਿੰਡ ਜ਼ਰੂਰ ਦੱਸਿਆ ਕਰੋ।
ਹਾਂ ਮੰਗਲਵਾਰ ਨੂੰ ਵੀਡੀਓ ਆਣੀ ਹੈ ਜੀ ਅੱਠ ਕੁ ਵਜੇ।
ਹਾਂਜੀ ਹਾਂਜੀ, ਬਸ ਜੀ,
ਹਾਂਜੀ ਨੰਬਰ ਜੀ।
ਨੰਬਰ ਆਪਣਾ ਹੈਗਾ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।